ਹੈਲੋ ਸਟੂਡੈਂਟਸ, ਅੱਜ ਆਪਾਂ ਅੱਠਵੀਂ ਕਲਾਸ ਦੇ ਲਈ ਜਿਹੜਾ ਤੁਹਾਡਾ ਪੰਜਾਬੀ ਵਿਸ਼ੇ ਦਾ ਪੇਪਰ ਹੋਣ ਜਾ ਰਿਹਾ ਹੈ, ਫਾਈਨਲ ਯਾਨੀ ਐਨੂਅਲ ਪੇਪਰ, ਜੋ ਤੁਹਾਡਾ ਉੱਨੀ ਫਰਵਰੀ ਦੋ ਹਜ਼ਾਰ ਛੱਬੀ ਨੂੰ ਹੋਣ ਜਾ ਰਿਹਾ ਹੈ, ਉਸ ਦਾ ਸੋਲਿਊਸ਼ਨ ਲੈ ਕੇ ਆਏ ਹਾਂ। ਜੇਕਰ ਤੁਸੀਂ ਚੈਨਲ ਦੇ ਉੱਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ ਐਂਡ ਤੁਸੀਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦੇਣਾ ਹੈ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਪੂਰਾ ਦਾ ਪੂਰਾ ਜਿਹੜਾ ਇਹ ਪੇਪਰ ਆ ਉਹ ਹੱਲ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਆਪਾਂ ਇਹਨੂੰ ਪੜ੍ਹ ਲੈਂਦੇ ਹਾਂ। ਅੱਠਵੀਂ ਕਲਾਸ ਦੋ ਹਜ਼ਾਰ ਛੱਬੀ ਦਾ ਸਾਲਾਨਾ ਪ੍ਰੀਖਿਆ ਪ੍ਰਣਾਲੀ ਪੰਜਾਬੀ ਵਿਸ਼ੇ ਦਾ ਪਹਿਲੀ ਭਾਸ਼ਾ ਦਾ ਪੇਪਰ ਹੈ, ਜੋ ਕਿ ਤੁਹਾਡਾ ਮਾਰਨਿੰਗ ਸੈਸ਼ਨ ਦੇ ਵਿੱਚ ਹੋਏਗਾ ਤੇ ਤੁਹਾਡਾ ਜਿਹੜਾ ਟਾਈਮ ਰਹੇਗਾ ਉਹ ਤਿੰਨ ਘੰਟੇ ਦਾ ਹੋਏਗਾ ਐਂਡ ਅੱਸੀ ਨੰਬਰਾਂ ਦਾ ਤੁਹਾਡਾ ਜਿਹੜਾ ਪੇਪਰ ਹੋਏਗਾ। ਹੇਠ ਲਿਖੇ ਪੈਰੇ ਨੂੰ ਪੜ੍ਹ ਕੇ ਪ੍ਰਸ਼ਨਾਂ ਦੇ ਉੱਤਰ ਦਿਓ, ਜੋ ਕਿ ਆਪਣੇ ਕੋਲੇ ਪੰਜ ਨੰਬਰ ਦੇ ਹੋਣੇ ਹਨ, ਤੇ ਤੁਸੀਂ ਇਸ ਪੈਰੇ ਨੂੰ ਚੰਗੀ ਤਰ੍ਹਾਂ ਪੜ੍ਹ ਲੈਣਾ ਹੈ। ਇਸ ਐਂਡ ਇਸ ਪੈਰੇ ਨੂੰ ਪੜ੍ਹ ਕੇ ਤੁਸੀਂ ਜੋ ਨੀਚੇ ਪ੍ਰਸ਼ਨ ਦਿੱਤੇ ਗਏ ਹਨ ਉਹਨਾਂ ਦੇ ਆਨਸਰ ਦੇਣੇ ਆ। ਤੇ ਜੋ ਪਹਿਲਾ ਪ੍ਰਸ਼ਨ ਹੈ ਆਪਣੇ ਕੋਲ, ਮੇਲੇ ਦੀਆਂ ਤਿਆਰੀਆਂ ਕਿੰਨੇ ਦਿਨ ਪਹਿਲਾਂ ਸ਼ੁਰੂ ਹੋ ਜਾਂਦੀਆਂ ਹਨ? ਤੇ ਉਸ ਦਾ ਜੋ ਰਾਈਟ ਆਨਸਰ ਆਏਗਾ, ਸਹੀ ਉੱਤਰ ਆਏਗਾ, ਉਹ ਹੈ ਕਈ ਦਿਨ। ਤੇ ਇਹ 'ਚ ਤੁਸੀਂ ਦੇਖ ਵੀ ਸਕਦੇ ਹੋ, ਮੇਲੇ ਤੋਂ ਕਈ ਕਈ ਦਿਨ ਪਹਿਲਾਂ ਬੀਤ ਦੇ ਪਿੰਡਾਂ ਦੇ ਵਿੱਚ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ। ਠੀਕ ਹੈ, ਇਸ ਤੋਂ ਅੱਗੇ ਆਪਣੇ ਕੋਲੇ ਜੋ ਅਗਲਾ ਪ੍ਰਸ਼ਨ ਹੈ ਉਹ ਹੈਗਾ ਆ, ਮੇਲੇ ਵਿੱਚ ਔਰਤਾਂ ਦੀ ਜ਼ਿਆਦਾ ਭੀੜ ਕਿੱਥੇ ਹੁੰਦੀ ਹੈ? ਇਸ ਦਾ ਜੋ ਸਹੀ ਉੱਤਰ ਹੈ ਮਨਿਆਰੀ ਦੀਆਂ ਦੁਕਾਨਾਂ ਤੇ। ਇਸ ਤੋਂ ਅੱਗੇ ਆਪਣੇ ਕੋਲ ਆ ਜਾਂਦਾ ਆ ਤੀਸਰਾ ਪ੍ਰਸ਼ਨ, ਇਸ ਮੇਲੇ ਦੇ ਵਿੱਚ ਕਿੰਨੇ ਰੋਜ਼ਾ ਖੇਡ ਮੇਲਾ ਕਰਵਾਇਆ ਜਾਂਦਾ ਹੈ? ਤਿੰਨ ਰੋਜ਼ਾ। ਇਸ ਤੋਂ ਅੱਗੇ ਚੌਥਾ ਪ੍ਰਸ਼ਨ, ਇਹ ਮੇਲਾ ਕਿਸ ਦੀ ਜਿਉਂਦੀ ਜਾਗਦੀ ਤਸਵੀਰ ਹੈ? ਸੱਭਿਆਚਾਰ ਦੀ। ਇਸ ਤੋਂ ਅੱਗੇ ਪੰਜਵਾਂ ਪ੍ਰਸ਼ਨ, ਖੇਡ ਅਤੇ ਸੱਭਿਆਚਾਰਕ ਮੇਲਾ ਕਿਸ ਦੁਆਰਾ ਸ਼ੁਰੂ ਕਰਵਾਇਆ ਗਿਆ? ਤੇ ਇਹਦਾ ਜੋ ਸਹੀ ਉੱਤਰ ਹੈ ਬੀਤ ਭਲਾਈ ਕਮੇਟੀ ਦੁਆਰਾ। ਇਸ ਤੋਂ ਅੱਗੇ ਪ੍ਰਸ਼ਨ ਦੂਸਰਾ, ਹੇਠ ਲਿਖੇ ਪੈਰੇ ਨੂੰ ਪੜ੍ਹ ਕੇ ਪ੍ਰਸ਼ਨਾਂ ਦੇ ਉੱਤਰ ਦਿਓ। ਇਹ ਵੀ ਤੁਹਾਡਾ ਪੈਰਾ ਪੰਜ ਨੰਬਰਾਂ ਦਾ ਹੋਏਗਾ ਤੇ ਇਹਦੇ ਵਿੱਚ ਆਪਣੇ ਕੋਲੇ ਜੋ ਸਹੀ ਉੱਤਰ ਆ ਆਪਾਂ ਉਹੀ ਡਿਸਕਸ ਕਰਾਂਗੇ। ਪਹਿਲਾ ਪ੍ਰਸ਼ਨ ਹੈ, ਡਾਕਟਰ ਮਹਿੰਦਰ ਸਿੰਘ ਰੰਧਾਵਾ ਕਿਹੋ ਜਿਹੀ ਪ੍ਰਤਿਭਾ ਦੇ ਮਾਲਕ ਸਨ? ਇਸ ਦਾ ਜੋ ਸਹੀ ਉੱਤਰ ਹੈ ਬਹੁਪੱਖੀ। ਇਸ ਤੋਂ ਅੱਗੇ ਡਾਕਟਰ ਰੰਧਾਵਾ ਦੇ ਮਨ ਵਿੱਚ ਕੀ ਵਸਿਆ ਹੋਇਆ ਸੀ? ਪੰਜਾਬ। ਡਾਕਟਰ ਰੰਧਾਵਾ ਕੀ ਸਨ? ਇੱਕ ਵਿਗਿਆਨੀ ਸੀ। ਇਸ ਤੋਂ ਅੱਗੇ ਡਾਕਟਰ ਰੰਧਾਵਾ ਦਾ ਜੱਦੀ ਪਿੰਡ ਕਿਹੜਾ ਹੈ? ਤਾਂ ਉਹ ਹੈ ਬੋਦਲਾ। ਇਸ ਤੋਂ ਅੱਗੇ ਆਪਣੇ ਕੋਲ ਡਾਕਟਰ ਰੰਧਾਵਾ ਪੰਜਾਬੀ ਦੀ ਕਿਹੜੀ ਉਪਭਾਸ਼ਾ ਬੋਲਦੇ ਸਨ? ਦੁਆਬੀ। ਇਸ ਤੋਂ ਅੱਗੇ ਹੇਠਾਂ ਲਿਖੇ ਬਹੁ ਵਿਕਲਪੀ ਪ੍ਰਸ਼ਨਾਂ ਦੇ ਸਹੀ ਉੱਤਰ ਲਿਖੋ, ਚਾਰਾਂ ਨੰਬਰਾਂ ਦੇ ਹੋਣਗੇ। ਤੇ ਇਹਦੇ ਵਿੱਚ ਦੇਖੋ, ਹੇਠਾਂ ਲਿਖਿਆਂ ਵਿੱਚੋਂ ਪੜਨਾਂਵ ਸ਼ਬਦ ਦੀ ਚੋਣ ਕਰਨੀ ਹੈ।
ਇਹਦੇ ਵਿੱਚ ਆਪਣੇ ਕੋਲੇ ਚਾਰ ਆਪਸ਼ਨਾਂ ਹਨ, ਚਾਦਰੇ, ਸ਼੍ਰੀ ਗੁਰੂ ਅਮਰਦਾਸ ਜੀ, ਤੁਹਾਡੀਆਂ ਤੇ ਲੋਕਾਂ। ਤੇ ਇਹਦੇ ਵਿੱਚ ਜੋ ਪੜਨਾਮ ਹੈ ਉਹ ਆਏਗਾ ਤੁਹਾਡੀਆਂ। ਇਸ ਤੋਂ ਅੱਗੇ ਸਧਾਰਨ ਵਾਕ ਦੇ ਅੰਤ ਵਿੱਚ ਕਿਹੜਾ ਵਿਸ਼ਰਾਮ ਚਿੰਨ੍ਹ ਲੱਗਦਾ ਹੈ? ਤੇ ਇਹਦੇ ਵਿੱਚ ਵੀ ਆਪਣੇ ਕੋਲੇ ਪਹਿਲਾ ਹੈ ਜੋੜਨੀ, ਕਾਮਾ, ਡੰਡੀ ਤੇ ਪ੍ਰਸ਼ਨ ਚਿੰਨ੍ਹ। ਤੇ ਸਾਨੂੰ ਸਾਰਿਆਂ ਨੂੰ ਪਤਾ ਹੈ ਸਧਾਰਨ ਵਾਕ ਦੇ ਅੰਤ ਦੇ ਵਿੱਚ ਆਪਣੇ ਕੋਲੇ ਡੰਡੀ ਲੱਗਦੀ ਹੈ। ਇਸ ਤੋਂ ਅੱਗੇ ਅੰਨਾ ਸ਼ਬਦ ਦਾ ਵਿਰੋਧੀ ਸ਼ਬਦ, ਇਹਦੇ ਵਿੱਚ ਆਪਣੇ ਕੋਲ ਜੋ ਆਪਸ਼ਨਾਂ ਹਨ ਉਹ ਹੈ ਕਾਣਾ, ਸੁਜਾਖਾ, ਸਿੱਧਾ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਤੇ ਇਸ ਦਾ ਜੋ ਸਹੀ ਉੱਤਰ ਆਏਗਾ ਆਪਣੇ ਕੋਲੇ ਸੁਜਾਖਾ। ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹਨ? ਤੇ ਇਸ ਦਾ ਜੋ ਸਹੀ ਉੱਤਰ ਆਏਗਾ ਆਪਣੇ ਕੋਲੇ ਪੰਜ। ਇਸ ਤੋਂ ਅੱਗੇ ਆਪਣੇ ਕੋਲੇ ਚੌਥਾ ਪ੍ਰਸ਼ਨ ਹੈ, ਹੇਠ ਲਿਖੇ ਵਸਤੂਨਿਸ਼ਠ ਪ੍ਰਸ਼ਨਾਂ ਦੇ ਸਹੀ ਉੱਤਰ ਦਿਓ। ਪਹਿਲਾ ਜੋ ਪ੍ਰਸ਼ਨ ਹੈ ਆਪਣੇ ਕੋਲੇ, ਵਿਆਕਰਨ ਦੇ ਕਿੰਨੇ ਭਾਗ ਹੁੰਦੇ ਹਨ? ਇਸ ਦੇ ਜੋ ਆਪਣੇ ਕੋਲੇ ਸਹੀ ਉੱਤਰ ਆਊਗਾ ਚਾਰ, ਚਾਰ ਭਾਗ। ਇਸ ਤੋਂ ਅੱਗੇ ਆਪਣੇ ਕੋਲੇ ਅਗਲਾ ਪ੍ਰਸ਼ਨ, ਬੋਲੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਤੇ ਇਸ ਦਾ ਜੋ ਸਹੀ ਉੱਤਰ ਹੈ ਦੋ। ਇਸ ਤੋਂ ਅੱਗੇ ਆਪਣੇ ਕੋਲੇ ਪੋਠੋਹਾਰੀ ਦਾ ਇਸਤਰੀ ਲਿੰਗ, ਤੇ ਇਹ ਆਊਗਾ ਆਪਣੇ ਕੋਲੇ ਪੋਠੋਹਾਰਨ। ਇਸ ਤੋਂ ਅੱਗੇ ਆਪਣੇ ਕੋਲੇ ਕਾਲ ਕਿੰਨੀ ਤਰ੍ਹਾਂ ਦਾ ਹੁੰਦਾ ਹੈ? ਤੇ ਇਹ ਆਪਣੇ ਕੋਲੇ ਤਿੰਨ ਤਰ੍ਹਾਂ ਦਾ ਹੁੰਦਾ, ਭਵਿੱਖ ਕਾਲ, ਭੂਤਕਾਲ ਤੇ ਵਰਤਮਾਨ ਕਾਲ। ਇਸ ਤੋਂ ਅੱਗੇ ਸੰਬੰਧਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਸੰਬੰਧਕ ਹੁੰਦੇ ਆ ਦੋ, ਪੂਰਨ ਤੇ ਅਪੂਰਨ, ਸ਼ਾਇਦ ਇਸ ਤਰ੍ਹਾਂ ਦੇ ਹੀ ਹੁੰਦੇ ਆ, ਤੇ ਇਹ ਆਪਣੇ ਕੋਲੇ ਦੋ ਪ੍ਰਕਾਰ ਦੇ ਹੀ ਹੁੰਦੇ ਆ। ਘੁੱਗ ਵਸਦੇ ਮੁਹਾਵਰੇ ਦਾ ਅਰਥ ਹੁੰਦਾ ਆਪਣੇ ਕੋਲੇ ਖੁਸ਼ੀ-ਖੁਸ਼ੀ ਵਸਦੇ, ਖੁਸ਼ੀ-ਖੁਸ਼ੀ ਵਸਦੇ। ਇਸ ਤੋਂ ਅੱਗੇ ਆਪਣੇ ਕੋਲੇ ਖਾਲੀ ਥਾਵਾਂ ਆ ਗਈਆਂ। ਖਾਲੀ ਥਾਵਾਂ ਆਪਣੇ ਕੋਲੇ ਚਾਰਾਂ ਨੰਬਰਾਂ ਦੇ ਹੋਣਗੇ। ਪੰਜਾਬੀ ਬੋਲੀ ਦੀ ਲਿਪੀ ਦਾ ਨਾਮ ਆਪਣੇ ਕੋਲੇ ਗੁਰਮੁਖੀ ਹੈ। ਇਸ ਤੋਂ ਅੱਗੇ ਆਪਣੇ ਕੋਲੇ ਅਗਲਾ ਪ੍ਰਸ਼ਨ ਜੋ ਕਿ ਦੂਸਰਾ ਹੈ, ਪੜਨਾਮ ਡੈਸ਼ ਪ੍ਰਕਾਰ ਦੇ ਹੁੰਦੇ ਹਨ, ਤੇ ਇਸ ਦਾ ਜੋ ਸਹੀ ਉੱਤਰ ਆਏਗਾ ਛੇ। ਇਸ ਤੋਂ ਅੱਗੇ ਸੈਨਾ, ਸ਼੍ਰੇਣੀ, ਇੱਜੜ ਡੈਸ਼ ਨਾਮ ਹਨ, ਤੇ ਇਹ ਆਪਣੇ ਕੋਲੇ ਇਕੱਠਵਾਚਕ ਨਾਮ ਹਨ। ਇਸ ਤੋਂ ਅੱਗੇ ਆਪਣੇ ਕੋਲੇ ਉਚਿਤ ਸ਼ਬਦ ਦਾ ਸਮਾਨਾਰਥਕ ਸ਼ਬਦ ਹੈ ਆਪਣੇ ਕੋਲੇ ਠੀਕ। ਇਸ ਤੋਂ ਅੱਗੇ ਆਪਣੇ ਕੋਲੇ ਪਿੰਡ ਦੇ ਝਗੜਿਆਂ ਦਾ ਫੈਸਲਾ ਕਰਨ ਵਾਲੀ ਸਭਾ ਨੂੰ ਕੀ ਕਹਿੰਦੇ ਹਨ? ਇਹ ਹੁੰਦਾ ਆਪਣੇ ਕੋਲੇ ਪੰਚਾਇਤ। ਇਸ ਤੋਂ ਅੱਗੇ ਆਪਣੇ ਕੋਲੇ ਅਗਲਾ ਪ੍ਰਸ਼ਨ ਹੈ, ਸਹੀ ਮਿਲਾਨ ਕਰੋ, ਜੋ ਕਿ ਛੇ ਨੰਬਰਾਂ ਦੇ ਹੋਣਗੇ। ਇਹਦੇ ਵਿੱਚ ਆਪਣੇ ਕੋਲੇ ਗੋਰਾ ਸ਼ਬਦ ਹੈ ਪਹਿਲਾਂ, ਗੋਰੇ ਨੂੰ ਤੁਸੀਂ ਮਿਲਾਣਾ ਹੈ ਕਾਲੇ ਦੇ ਨਾਲ।
ਇਸ ਤੋਂ ਅੱਗੇ ਵਧੀਆ ਨੂੰ ਮਿਲਾਉਣਾ ਘਟੀਆ ਦੇ ਨਾਲ, ਪਹਿਲਾ, ਆਖਰੀ, ਕੋਲ, ਦੂਰ, ਭਰਿਆ, ਖਾਲੀ ਤੇ ਵੱਡੇ ਨੂੰ ਤੁਸੀਂ ਮਿਲਾਉਣਾ ਛੋਟੇ ਦੇ ਨਾਲ। ਤੇ ਇਸ ਤੋਂ ਅੱਗੇ ਆਪਣੇ ਕੋਲੇ ਭਾਗ ਆੜਾ ਆ ਜਾਂਦਾ ਹੈ। ਭਾਗ ਆੜੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਣੇ ਕੋਲੇ ਹੇਠ ਲਿਖੀਆਂ ਸਤਰਾਂ ਦੇ ਵਿੱਚੋਂ ਕਿਸੇ ਇੱਕ ਦੇ ਭਾਵ ਅਰਥ ਲਿਖੋ। ਊੜਾ ਹੈ, ਤੇਰੇ ਜ਼ਰੇ ਜ਼ਰੇ ਅੰਦਰ ਅਪਣੱਤ ਜਿਹੀ ਕੋਈ ਵਸਦੀ ਹੈ, ਤੇਰੀ ਗੋਦੀ ਵਿੱਚ ਬਹਿੰਦਿਆਂ ਹੀ ਦੁਨੀਆ ਦੀ ਚਿੰਤਾ ਨੱਸਦੀ ਹੈ। ਜਾਂ ਤੁਸੀਂ ਕਰ ਸਕਦੇ ਹੋ, ਇੱਕ ਬਾਦਸ਼ਾਹੀ ਅਸੀਂ ਮਾਣੀ ਸੀ, ਜਿਹਦਾ ਬਾਬਲ ਰਾਜਾ ਸੀ ਤੇ ਅੰਮੀ ਰਾਣੀ ਸੀ। ਤੇ ਇਹਨਾਂ ਦੇ ਆਪਾਂ ਅਰਥ ਦੱਸਣੇ ਆ, ਤੇ ਇਹਨਾਂ ਦੇ ਵਿੱਚੋਂ ਆਪਾਂ ਜੋ ਉੱਪਰ ਵਾਲਾ ਹੈ ਉਸ ਦੇ ਅਰਥ ਕਰਦੇ ਆ। ਹੁਣ ਜਿਹੜੀ ਆਪਾਂ ਪੜ੍ਹੀ ਆ, ਤੇਰੇ ਜ਼ਰੇ ਜ਼ਰੇ ਅੰਦਰ ਅਪਣੱਤ ਜਿਹੀ ਕੋਈ ਵਸਦੀ ਹੈ, ਤੇਰੀ ਗੋਦੀ ਵਿੱਚ ਬਹਿੰਦਿਆਂ ਹੀ ਦੁਨੀਆ ਦੀ ਚਿੰਤਾ ਨੱਸਦੀ ਹੈ। ਤਾਂ ਇਸ ਦੇ ਜੋ ਅਰਥ ਹਨ ਤੇ ਉਹ ਦੇਖੋ। ਅਰਥ: ਕਵੀ ਨੂੰ ਪੰਜਾਬ ਦੇ ਕਣ ਕਣ ਨਾਲ ਪਿਆਰ ਹੈ। ਇਸ ਦੀ ਗੋਦੀ ਵਿੱਚ ਬਹਿੰਦਿਆਂ ਬਹਿੰਦਿਆਂ ਹੀ ਉਸ ਦੀਆਂ ਸਾਰੀਆਂ ਚਿੰਤਾਵਾਂ ਦੂਰ ਹੋ ਜਾਂਦੀਆਂ ਹਨ। ਤੇ ਬੇਟਾ, ਇਸ ਤੋਂ ਬਾਅਦ, ਇਸ ਨੂੰ ਕਰਨ ਤੋਂ ਬਾਅਦ ਆਪਣੇ ਕੋਲੇ ਜੋ ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਪ੍ਰਸ਼ਨਾਂ ਦੇ ਵਿੱਚੋਂ ਕੋਈ ਪੰਜ ਪ੍ਰਸ਼ਨਾਂ ਦੇ ਉੱਤਰ ਦੇਣੇ ਹਨ ਤੇ ਹਰੇਕ ਪ੍ਰਸ਼ਨ ਤੁਹਾਡਾ ਦੋ ਨੰਬਰ ਦਾ ਹੋਏਗਾ ਤੇ ਇਹ ਜਿਹੜੇ ਤੁਹਾਡੇ ਪ੍ਰਸ਼ਨ ਉੱਤਰ ਹੈ ਟੋਟਲ ਦਸ ਨੰਬਰਾਂ ਦੇ ਆਉਣਗੇ। ਇਹਦੇ ਵਿੱਚ ਆਪਣੇ ਕੋਲੇ ਲੇਖਕ ਅਤੇ ਉਸਦੀ ਭੈਣ ਨੂੰ ਬਚਪਨ ਵਿੱਚ ਹਰ ਰੋਜ਼ ਕਿੱਥੇ ਜਾਣਾ ਪੈਂਦਾ ਸੀ ਤੇ ਕਿਉਂ? ਤੇ ਇਹਨਾਂ ਦੇ ਵੀ ਆਪਾਂ ਆਨਸਰ ਦੇਖਾਂਗੇ। ਪਹਿਲਾਂ ਸਾਰੇ ਹੀ ਪ੍ਰਸ਼ਨ ਆਪਾਂ ਦੇਖ ਲੈਂਦੇ ਹਾਂ। ਚੰਡੀਗੜ੍ਹ ਜਾਣ ਤੋਂ ਪਹਿਲਾਂ ਬੱਚੇ ਰਸਤੇ ਵਿੱਚ ਕਿੱਥੇ ਗਏ ਤੇ ਉਹਨਾਂ ਨੇ ਉੱਥੇ ਕੀ ਦੇਖਿਆ? ਬਾਬਾ ਫਰੀਦ ਜੀ ਕਿਸ ਤਰ੍ਹਾਂ ਦਾ ਜੀਵਨ ਬਤੀਤ ਕਰਦੇ ਸਨ? ਪੰਜਾਬ ਕੌਰ ਨੇ ਘਰ ਛੱਡਣ ਦਾ ਫੈਸਲਾ ਕਿਉਂ ਕਰ ਲਿਆ ਸੀ ਤੇ ਲੋਹੜੀ ਦਾ ਤਿਉਹਾਰ ਕਦੋਂ ਤੇ ਕਿਉਂ ਮਨਾਇਆ ਜਾਂਦਾ ਹੈ? ਭੂਆ ਨੇ ਆਪਣੇ ਭਤੀਜੇ ਦੇ ਲਈ ਮੋਹ ਕਿਵੇਂ ਪ੍ਰਗਟ ਕੀਤਾ? ਸੋਨੂੰ ਅਨੁਸਾਰ ਲਤਾ ਗੁਆਂਢੀਆਂ ਦੇ ਘਰ ਕੀ ਕਰ ਰਹੀ ਸੀ? ਤੇ ਆਪਾਂ ਜਿਹੜੇ ਹੁਣ ਪ੍ਰਸ਼ਨ ਉੱਤਰ ਪੜ੍ਹੇ ਹਨ ਤੇ ਉਹਦੇ ਵਿੱਚੋਂ ਪਹਿਲਾ ਜੋ ਪ੍ਰਸ਼ਨ ਸੀ ਪਾਠ ਦੂਸਰਾ ਪੇਮੀ ਦੇ ਨਿਆਣੇ ਵਿੱਚੋਂ ਲਿਆ ਗਿਆ ਸੀ, ਜਿਸ ਦੇ ਲੇਖਕ ਪ੍ਰਿੰਸੀਪਲ ਸੰਤ ਸਿੰਘ ਸੇਖੋਂ ਹਨ। ਤੇ ਪ੍ਰਸ਼ਨ ਸੀ, ਲੇਖਕ ਅਤੇ ਉਸ ਦੀ ਭੈਣ ਨੂੰ ਬਚਪਨ ਦੇ ਵਿੱਚ ਹਰ ਰੋਜ਼ ਕਿੱਥੇ ਜਾਣਾ ਪੈਂਦਾ ਸੀ ਤੇ ਕਿਉਂ? ਤਾਂ ਇਹਦਾ ਉੱਤਰ ਦੇਖੋ, ਬਚਪਨ ਵਿੱਚ ਲੇਖਕ ਅਤੇ ਉਸ ਦੀ ਭੈਣ ਨੂੰ ਹਰ ਰੋਜ਼ ਬਾਪੂ ਅਤੇ ਕਾਮੇ ਦੀ ਰੋਟੀ ਫੜਾਉਣ ਲਈ ਇੱਕ ਵਾਰ ਜਰਨੈਲੀ ਸੜਕ ਨੂੰ ਪਾਰ ਕਰਕੇ ਖੇਤ ਜਾਣਾ ਪੈਂਦਾ ਸੀ। ਇਸ ਤੋਂ ਅੱਗੇ ਆਪਣੇ ਕੋਲੇ ਜੋ ਅਗਲਾ ਪ੍ਰਸ਼ਨ ਹੈ ਬੇਟਾ, ਉਹ ਹੈਗਾ ਆ, ਚੰਡੀਗੜ੍ਹ ਜਾਣ ਤੋਂ ਪਹਿਲਾਂ ਬੱਚੇ ਰਸਤੇ ਵਿੱਚ ਕਿੱਥੇ ਗਏ ਤੇ ਉੱਥੇ ਉਹਨਾਂ ਨੇ ਕੀ ਦੇਖਿਆ? ਤੇ ਇਸ ਦਾ ਉੱਤਰ ਦੇਖੋ, ਸਭ ਤੋਂ ਪਹਿਲਾਂ ਬੱਚੇ ਛੱਤਬੀੜ ਚਿੜੀਆ ਘਰ ਦੇਖਣ ਗਏ। ਚਿੜੀਆ ਘਰ ਕਾਫੀ ਵੱਡਾ ਸੀ, ਉਸ ਨੂੰ ਦੇਖਦਿਆਂ ਦੇਖਦਿਆਂ ਦੋ ਢਾਈ ਘੰਟੇ ਲੱਗ ਗਏ। ਕਈ ਜਾਨਵਰ ਅਤੇ ਪੰਛੀ ਬੱਚਿਆਂ ਨੂੰ ਪਹਿਲੀ ਵਾਰ ਵੇਖ ਬੱਚਿਆਂ ਨੇ ਪਹਿਲੀ ਵਾਰ ਵੇਖੇ ਸਨ। ਸ਼੍ਰੀ ਮਦਨ ਲਾਲ ਅਧਿਆਪਕ ਜੀ ਨੇ ਕਈ ਜਾਨਵਰਾਂ ਬਾਰੇ ਜਾਣਕਾਰੀ ਦਿੱਤੀ ਤੇ ਬੱਚੇ ਬੜੇ ਖੁਸ਼ ਹੋ ਰਹੇ ਸਨ।
ਇਸ ਤੋਂ ਅੱਗੇ ਆਪਣੇ ਕੋਲੇ ਜੋ ਅਗਲਾ ਪ੍ਰਸ਼ਨ ਹੈ, ਬਾਬਾ ਫਰੀਦ ਜੀ ਕਿਸ ਤਰ੍ਹਾਂ ਦਾ ਜੀਵਨ ਬਤੀਤ ਕਰਦੇ ਸਨ? ਤਾਂ ਇਸ ਦਾ ਉੱਤਰ ਦੇਖੋ, ਬਾਬਾ ਫਰੀਦ ਜੀ ਦਾ ਜੀਵਨ ਬੜਾ ਹੀ ਸਰਲ, ਸਾਦਾ, ਸਰਬ ਸਬਰ ਸੰਤੋਖ ਤੇ ਗਰੀਬੀ ਵਾਲਾ ਸੀ। ਉਹ ਮਸਾਂ ਹੀ ਗੁਜ਼ਾਰਾ ਕਰਦੇ ਸਨ। ਕੱਚਾ ਕੋਠਾ, ਜਵਾਰ ਦੀ ਰੋਟੀ, ਉਬਲੇ ਛੋਲੇ ਤੇ ਸਧਾਰਨ ਕੰਬਲੀ ਦੀ ਉਹਨਾਂ ਦੀ ਸਾਰੀ ਦੌਲਤ ਸੀ। ਜੋ ਬਾਹਰੋਂ ਚੜ੍ਹਾਵਾ ਆਉਂਦਾ, ਉਹ ਫਕੀਰਾਂ ਦੇ ਲੰਗਰ ਵਿੱਚ ਪਾ ਛੱਡਦੇ ਤੇ ਗਰੀਬਾਂ ਨੂੰ ਵੰਡ ਦਿੰਦੇ। ਤੇ ਇਸ ਤੋਂ ਅੱਗੇ ਆਪਣੇ ਕੋਲੇ ਅਗਲਾ ਪ੍ਰਸ਼ਨ ਹੈ, ਪੰਜਾਬ ਕੌਰ ਨੇ ਘਰ ਛੱਡਣ ਦਾ ਫੈਸਲਾ ਕਿਉਂ ਕਰ ਲਿਆ ਸੀ? ਤਾਂ ਉੱਤਰ ਦੇਖੋ, ਦਰਵਾਜ਼ੇ ਅੱਗੇ ਫਟੇ ਬੰਬ ਦਾ ਡਰ ਫਟੇ ਬੰਬ ਦਾ ਡਰ ਪੰਜਾਬ ਕੌਰ ਦੇ ਮਨੋਂ ਲੱਥਾ। ਇਸ ਦੀ ਭਾਫ ਬੜੀ ਜ਼ਹਿਰੀਲੀ ਹੁੰਦੀ ਹੈ। ਉਸ ਨੇ ਸੁਣਿਆ ਸੀ ਇਸ ਦੇ ਵਿੱਚ ਠੋਸ ਪਦਾਰਥ ਇੰਜ ਭੁੰਨੇ ਜਾਂਦੇ ਹਨ ਜਿਵੇਂ ਉਬਲਦੇ ਤੇਲ ਵਿੱਚ ਮੱਛੀ। ਉਹ ਆਪਣੇ ਬੱਚਿਆਂ ਨੂੰ ਕਿਵੇਂ ਮੱਛੀ ਵਾਂਗ ਭੁੰਨਦੇ ਭੁੰਨੀਦੇ ਦੇਖ ਸਕਦੀ ਸੀ? ਉਸ ਦੀ ਆਪਣੀ ਔਧ ਤਾਂ ਬੀਤ ਚੁੱਕੀ ਸੀ, ਉਸ ਨੂੰ ਬੱਚਿਆਂ ਦੀ ਔਧ ਖਰਾਬ ਕਰਨ ਦਾ ਕੀ ਹੱਕ ਸੀ? ਇਸ ਕਰਕੇ ਪੰਜਾਬ ਕੌਰ ਨੇ ਘਰ ਛੱਡਣ ਦਾ ਫੈਸਲਾ ਕਰ ਲਿਆ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਲੋਹੜੀ ਦਾ ਤਿਉਹਾਰ ਕਦੋਂ ਤੇ ਕਿਉਂ ਮਨਾਇਆ ਜਾਂਦਾ ਹੈ? ਇਸ ਦਾ ਉੱਤਰ ਹੈ ਆਪਣੇ ਕੋਲ, ਲੋਹੜੀ ਦਾ ਤਿਉਹਾਰ ਪੰਜਾਬ ਦੇ ਵਿੱਚ ਦੇਸੀ ਮਹੀਨੇ ਪੋਹ ਦੀ ਆਖਰੀ ਰਾਤ ਨੂੰ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਲੋਹੜੀ ਦਾ ਤਿਉਹਾਰ ਧਰਤੀ ਤੇ ਆਏ ਨਵੇਂ ਜੀ ਪੁੱਤਰ ਦੀ ਖੁਸ਼ੀ ਨੂੰ ਸਮਾਜ ਨਾਲ ਸਾਂਝਾ ਕਰਨ ਦੇ ਲਈ ਪ੍ਰਚਲਿਤ ਹੋਇਆ। ਅੱਜ ਕੱਲ੍ਹ ਸਮਾਜ ਵਿੱਚ ਅਗਾਂਹਵਧੂ ਸੋਚ ਰੱਖਣ ਵਾਲੇ ਲੋਕ ਪੁੱਤਰ ਹੋਵੇ ਜਾਂ ਧੀ, ਦੋਹਾਂ ਦੀ ਹੀ ਲੋਹੜੀ ਮਨਾਉਂਦੇ ਹਨ। ਤੇ ਬੇਟਾ, ਇਹਨਾਂ ਨੂੰ ਕਰਨ ਤੋਂ ਬਾਅਦ ਆਪਣੇ ਕੋਲ ਆਂਦਾ ਆ, ਹੇਠ ਲਿਖੇ ਮੁਹਾਵਰੇ ਜਾਂ ਸ਼ਬਦਾਂ ਦੇ ਵਿੱਚੋਂ ਕਿਸੇ ਪੰਜ ਨੂੰ ਵਾਕਾਂ ਦੇ ਵਿੱਚ ਵਰਤੋ। ਮੁਹਾਵਰੇ ਵੀ ਤੁਹਾਡੇ ਦੋ ਦੋ ਨੰਬਰ ਦੇ ਹੋਣਗੇ ਤੇ ਇਹ ਵੀ ਤੁਹਾਡੇ ਦਸ ਨੰਬਰਾਂ ਦੇ ਆਉਣਗੇ। ਤੇ ਇਹਦੇ ਵਿੱਚ ਜੋ ਆਪਣੇ ਕੋਲ ਮੁਹਾਵਰੇ ਆ, ਦੰਦ ਖੱਟੇ ਕਰਨੇ, ਠੀਕ ਹੈ, ਦੰਦ ਖੱਟੇ ਕਰਨੇ, ਉੱਲੂ ਬਣਾਉਣਾ, ਅੱਖਾਂ ਦਿਖਾਉਣਾ, ਹੱਥ ਪੈਰ ਮਾਰਨਾ, ਹੱਥ ਅੱਡਣਾ, ਲਹੂ ਸੁੱਕਣਾ ਤੇ ਵੇਲੇ ਨੂੰ ਵਿਹਲੇ ਨੂੰ ਰੋਣਾ। ਤਾਂ ਬੱਚਿਓ, ਤੁਸੀਂ ਦੇਖ ਸਕਦੇ ਹੋ, ਹੇਠਾਂ ਦਿੱਤੇ ਮੁਹਾਵਰੇ ਵਾਕਾਂ ਵਿੱਚ ਇਸ ਤਰ੍ਹਾਂ ਵਰਤੇ ਗਏ ਹਨ ਕਿ ਉਹਨਾਂ ਦੇ ਅਰਥ ਸਪਸ਼ਟ ਹੋ ਜਾਣ। ਸਭ ਤੋਂ ਪਹਿਲਾਂ ਦੰਦ ਖੱਟੇ ਕਰਨੇ, ਪੁਲਿਸ ਨੇ ਚੋਰਾਂ ਦੇ ਦੰਦ ਖੱਟੇ ਕਰ ਦਿੱਤੇ। ਇਸ ਤੋਂ ਅੱਗੇ ਉੱਲੂ ਬਣਾਉਣਾ, ਉਸ ਦੁਕਾਨਦਾਰ ਨੇ ਗਾਹਕ ਨੂੰ ਝੂਠ ਬੋਲ ਕੇ ਉੱਲੂ ਬਣਾ ਦਿੱਤਾ। ਇਸ ਤੋਂ ਅੱਗੇ ਅੱਖਾਂ ਦਿਖਾਉਣਾ, ਅਧਿਆਪਕ ਨੇ ਸ਼ੋਰ ਕਰਨ ਵਾਲੇ ਬੱਚਿਆਂ ਨੂੰ ਅੱਖਾਂ ਦਿਖਾਈਆਂ। ਇਸ ਤੋਂ ਅੱਗੇ ਹੱਥ ਪੈਰ ਮਾਰਨਾ, ਨੌਕਰੀ ਦੇ ਲਈ ਉਹ ਉਸਨੇ ਹੱਥ ਥਾਂ ਹਰ ਥਾਂ ਹੱਥ ਪੈਰ ਮਾਰੇ। ਇਸ ਤੋਂ ਅੱਗੇ ਆਪਣੇ ਕੋਲੇ ਜੋ ਅਗਲਾ ਹੈ, ਉਹ ਹੈ ਹੱਥ ਅੱਡਣਾ। ਇਹ 'ਚ ਤੁਸੀਂ ਦੇਖ ਲਓ, ਮਾਪਿਆਂ ਨੇ ਗਲਤ ਕੰਮ ਕਰਨ ਤੋਂ ਬੱਚੇ ਨੂੰ ਹੱਥ ਅੱਡ ਕੇ ਰੋਕਿਆ।
ਤੇ ਇਹਨਾਂ ਨੂੰ ਕਰਨ ਤੋਂ ਬਾਅਦ ਆਪਣੇ ਕੋਲੇ ਦਸਵਾਂ ਜੋ ਪ੍ਰਸ਼ਨ ਹੈ, ਕੌਣ ਕੌਣ ਸ਼੍ਰੇਣੀ ਦੇ ਵਿੱਚ ਹਾਜ਼ਰ ਨਹੀਂ ਸੀ, ਇਸ ਵਾਕ ਦੇ ਵਿੱਚ ਪੜਨਾਮ ਸ਼ਬਦ ਚੁਣਨਾ, ਜੋ ਕਿ ਆਪਣੇ ਕੋਲ ਇੱਕ ਨੰਬਰ ਦਾ ਹੀ ਹੋਏਗਾ। ਤੇ ਇਹਦੇ ਵਿੱਚ ਜੋ ਪੜਨਾਮ ਸ਼ਬਦ ਹੈ ਕੌਣ ਕੌਣ। ਇਸ ਤੋਂ ਅੱਗੇ ਆਪਣੇ ਕੋਲੇ ਹੇਠ ਲਿਖਿਆਂ ਵਿੱਚੋਂ ਕਿਸੇ ਇੱਕ ਵਿਸ਼ੇ ਦੇ ਉੱਤੇ ਨੋਟ, ਜੋ ਕਿ ਦਸ ਨੰਬਰਾਂ ਦੇ ਹੋਣਗੇ। ਨੋਟ ਮਤਲਬ ਲੇਖ, ਠੀਕ ਹੈ, ਨਿਬੰਧ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਵਧਦੀ ਆਬਾਦੀ ਦੀ ਸਮੱਸਿਆ, ਦੀਵਾਲੀ, ਅੱਖੀਂ ਡਿੱਠਾ ਮੇਲਾ, ਟੈਲੀਵਿਜ਼ਨ ਦੇ ਲਾਭ ਹਾਨੀਆਂ। ਤੇ ਆਪਾਂ ਇਹਦੇ ਵਿੱਚੋਂ ਦੀਵਾਲੀ ਕਰਾਂਗੇ। ਤਾਂ ਬੇਟਾ ਜੋ ਆਪਣੇ ਕੋਲੇ ਲੇਖ ਆ ਉਹਦੇ ਵਿੱਚ ਆਪਾਂ ਜੋ ਦੀਵਾਲੀ ਹੈ ਉਹਦੀ ਜਗ੍ਹਾ ਤੇ ਅੱਖੀਂ ਡਿੱਠਾ ਮੇਲਾ ਕਰਾਂਗੇ, ਕਿਉਂਕਿ ਤੁਹਾਡਾ ਬੇਟਾ ਜਿਹੜਾ ਦਸਵੀਂ ਕਲਾਸ ਤੱਕ ਹੀ ਚੱਲੇਗਾ ਤੁਹਾਡਾ, ਤੇ ਬਿਹਤਰ ਹੈ ਤੁਸੀਂ ਹੁਣੇ ਤੋਂ ਇਹਦੀ ਜਿਹੜੀ ਤਿਆਰੀ ਆ ਉਹ ਕਰ ਲਵੋ। ਤੇ ਆਪਾਂ ਅੱਖੀਂ ਡਿੱਠਾ ਮੇਲਾ ਦੇਖ ਰਹੇ ਹਾਂ। ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦੇ ਵਿੱਚ ਵੱਖ-ਵੱਖ ਰੁੱਤਾਂ, ਤਿਉਹਾਰਾਂ ਤੇ ਧਰਮਾਂ, ਇਤਿਹਾਸਿਕ ਪਾਤਰਾਂ, ਯੋਧਿਆਂ ਅਤੇ ਸ਼ਹੀਦਾਂ ਦੇ ਨਾਲ ਸੰਬੰਧਿਤ ਬਹੁਤ ਸਾਰੇ ਮੇਲੇ ਲੱਗਦੇ ਹਨ। ਪੁਰਾਣੇ ਸਮਿਆਂ ਵਿੱਚ ਇਹ ਮੇਲੇ ਨਦੀਆਂ ਦੇ ਕੰਢੇ, ਢਾਬਾਂ, ਚਿੜੀਆਂ ਝਿੜੀਆਂ, ਬੇਲਿਆਂ ਅਤੇ ਵੱਡੇ ਪਿੰਡਾਂ ਜਾਂ ਇਤਿਹਾਸਿਕ ਸ਼ਹਿਰਾਂ ਦੇ ਵਿੱਚ ਲੱਗਦੇ ਸਨ। ਉਸ ਸਮੇਂ ਲੋਕ ਆਪਣੀਆਂ ਘਰੇਲੂ ਜ਼ਰੂਰਤਾਂ ਦਾ ਸਮਾਨ ਵੀ ਮਿਲਿਆ ਮੇਲਿਆਂ ਵਿੱਚੋਂ ਖਰੀਦ ਕੇ ਲਿਆਉਂਦੇ ਸਨ। ਇਹਦੇ ਵਿੱਚ ਆਪਣੇ ਕੋਲੇ ਮੇਲਿਆਂ ਆਊਗਾ, ਸਿਹਾਰੀ ਦੀ ਜਗ੍ਹਾ ਤੇ ਆਪਾਂ ਲਾਵਾਂ ਲਗਾਉਣੀ ਹੈ। ਤੇ ਮੇਲੇ ਤਾਂ ਹੁਣ ਵੀ ਲੱਗਦੇ ਹਨ, ਪਰ ਹੁਣ ਇਹਨਾਂ ਦਾ ਸਰੂਪ ਬਦਲ ਗਿਆ ਹੈ। ਲੋਕ ਹੁਣ ਵੀ ਬੜੇ ਚਾਅ ਦੇ ਨਾਲ ਮੇਲਾ ਦੇਖਣ ਜਾਂਦੇ ਹਨ। ਹਰ ਥਾਂ ਤੇ ਆਪਣੇ ਆਪਣੇ ਰਿਵਾਜ ਅਨੁਸਾਰ ਮੇਲੇ ਲੱਗਦੇ ਹਨ। ਸਾਡੇ ਸੱਭਿਆਚਾਰ ਅਤੇ ਰਹਿਣੀ ਬਹਿਣੀ ਨੂੰ ਦਰਸਾਉਂਦੇ ਹਨ। ਵਿਸਾਖੀ ਦਾ ਮੇਲਾ ਹਰ ਸਾਲ ਤੇਰ੍ਹਾਂ ਅਪ੍ਰੈਲ ਨੂੰ ਭਾਰਤ ਵਿੱਚ ਥਾਂ ਥਾਂ ਤੇ ਲੱਗਦਾ ਹੈ। ਇਹ ਤਿਉਹਾਰ ਹਾੜ੍ਹੀ ਦੀ ਫਸਲ ਦੇ ਪੱਕਣ ਦੀ ਖੁਸ਼ੀ ਵਿੱਚ ਮਨਾਇਆ ਜਾਂਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਅੱਗੇ, ਸਾਡੇ ਪਿੰਡ ਤੋਂ ਤਿੰਨ ਮੀਲ ਦੀ ਵਿੱਥ ਤੇ ਵਿਸਾਖੀ ਦਾ ਮੇਲਾ ਲੱਗਦਾ ਹੈ। ਐਤਕੀਂ ਮੈਂ ਆਪਣੇ ਪਿਤਾ ਜੀ ਦੇ ਨਾਲ ਮੇਲਾ ਦੇਖਣ ਦੇ ਲਈ ਗਿਆ। ਰਸਤੇ ਵਿੱਚ ਮੈਂ ਦੇਖਿਆ ਕਿ ਬਹੁਤ ਸਾਰੇ ਬੱਚੇ ਤੇ ਨੌਜਵਾਨ ਮੇਲਾ ਦੇਖਣ ਦੇ ਲਈ ਜਾ ਰਹੇ ਸਨ। ਸਾਰਿਆਂ ਨੇ ਨਵੇਂ-ਨਵੇਂ ਕੱਪੜੇ ਪਾਏ ਹੋਏ ਸਨ। ਰਸਤੇ ਵਿੱਚ ਅਸੀਂ ਕੁਝ ਕਿਸਾਨਾਂ ਨੂੰ ਕਣਕ ਦੀ ਵਾਢੀ ਦੇ ਸ਼ਗਨ ਕਰਦਿਆਂ ਦੇਖਿਆ। ਆਲੇ ਦੁਆਲੇ ਖਿੱਲਰੀਆਂ ਪਈਆਂ ਕਣਕਾਂ ਇਸ ਤਰ੍ਹਾਂ ਦਿਖਾਈ ਦੇ ਰਹੀਆਂ ਸਨ ਜਿਵੇਂ ਖੇਤਾਂ ਦੇ ਵਿੱਚ ਦੂਰ ਦੂਰ ਤੱਕ ਸੋਨਾ ਹੀ ਸੋਨਾ ਵਿਛਿਆ ਪਿਆ ਹੋਵੇ। ਮੇਰੇ ਪਿਤਾ ਜੀ ਨੇ ਮੈਨੂੰ ਦੱਸਿਆ ਸੀ ਕਿ ਵਿਸਾਖੀ ਸਾਡੇ ਦੇਸ਼ ਦਾ ਇੱਕ ਬਹੁਤ ਪੁਰਾਣਾ ਤਿਉਹਾਰ ਹੈ। ਇਸ ਨੂੰ ਹਾੜ੍ਹੀ ਦੀ ਫਸਲ ਪੱਕਣ ਦੀ ਖੁਸ਼ੀ ਵਿੱਚ ਮਨਾਇਆ ਜਾਂਦਾ ਹੈ। ਇਸ ਦਾ ਸੰਬੰਧ ਮਹਾਨ ਇਤਿਹਾਸਿਕ ਘਟਨਾ ਦੇ ਨਾਲ ਵੀ ਜੁੜਿਆ ਹੋਇਆ ਹੈ। ਇਸ ਦਿਨ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਵਿਖੇ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਪਿੱਛੋਂ ਇਸ ਦਿਨ ਨਾਲ ਸਾਡੇ ਦੇਸ਼ ਦੀ ਆਜ਼ਾਦੀ ਦੇ ਇਤਿਹਾਸ ਦੀ ਇੱਕ ਘਟਨਾ ਇੱਕ ਹੋਰ ਘਟਨਾ ਦੇ ਨਾਲ ਸੰਬੰਧ ਜੁੜ ਗਿਆ। ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਈਸਵੀ ਨੂੰ ਵਿਸਾਖੀ ਵਾਲੇ ਦਿਨ ਜ਼ਾਲਮ ਅੰਗਰੇਜ਼ ਜਨਰਲ ਡਾਇਰ ਨੇ ਜਲ੍ਹਿਆਂ ਵਾਲੇ ਬਾਗ ਵਿੱਚ ਬਹੁਤ ਸਾਰੇ ਨਿਹੱਥੇ ਲੋਕਾਂ ਦੇ ਖੂਨ ਦੀ ਗੋ ਹੋਲੀ ਖੇਡੀ ਸੀ।
ਇਹ ਗੱਲਾਂ ਕਰਦੇ ਕਰਦੇ ਅਸੀਂ ਮੇਲੇ ਵਿੱਚ ਪਹੁੰਚ ਗਏ। ਮੇਲੇ ਵਿੱਚ ਵਾਜੇ ਵੱਜਣ, ਢੋਲ ਖੜਕਣ, ਪੰਘੂੜਿਆਂ ਦੇ ਚੀਕਣ ਤੇ ਲਾਊਡ ਸਪੀਕਰਾਂ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਇਸ ਜਗ੍ਹਾ 'ਤੇ ਕਾਫੀ ਭੀੜ ਭੜੱਕਾ ਤੇ ਰੌਲਾ ਰੱਪਾ ਸੀ। ਆਲੇ ਦੁਆਲੇ ਮਿਠਾਈਆਂ, ਖਿਡੌਣਿਆਂ ਤੇ ਹੋਰ ਕਈ ਪ੍ਰਕਾਰ ਦੀਆਂ ਚੀਜ਼ਾਂ ਨੂੰ ਦੀਆਂ ਦੁਕਾਨਾਂ ਸਜੀਆਂ ਹੋਈਆਂ ਸਨ। ਅਸੀਂ ਜਲੇਬੀਆਂ ਦੀ ਇੱਕ ਦੁਕਾਨ 'ਤੇ ਬੈਠ ਕੇ ਤੱਤੀਆਂ ਤੱਤੀਆਂ ਜਲੇਬੀਆਂ ਖਾਧੀਆਂ। ਮੇਲੇ ਵਿੱਚ ਬੱਚੇ ਤੇ ਇਸਤਰੀਆਂ ਪੰਘੂੜੇ ਝੂਟ ਰਹੇ ਸਨ। ਮੈਂ ਵੀ ਪੰਘੂੜੇ ਵਿੱਚ ਝੂਟੇ ਲਏ ਤੇ ਫਿਰ ਜਾਦੂਗਰ ਦੇ ਖੇਲ ਦੇਖੇ। ਜਾਦੂਗਰ ਨੇ ਤਾਸ਼ ਦੇ ਕਈ ਖੇਲ ਦਿਖਾਏ। ਉਸ ਨੇ ਕੁਝ ਕਾਗਜ਼ਾਂ ਨੂੰ ਖਾ ਕੇ ਆਪਣੇ ਮੂੰਹ ਵਿੱਚੋਂ ਰੁਮਾਲ ਕੱਢ ਬਣਾ ਕੇ ਕੱਢ ਦਿੱਤਾ। ਫਿਰ ਉਸ ਨੇ ਹਵਾ ਵਿੱਚੋਂ ਬਹੁਤ ਸਾਰੇ ਪੈਸੇ ਫੜ ਕੇ ਡੱਬਾ ਭਰ ਦਿੱਤਾ। ਅਸੀਂ ਥਾਂ ਥਾਂ 'ਤੇ ਜੱਟਾਂ ਨੂੰ ਭੰਗੜਾ ਪਾਉਂਦੇ, ਬੜ੍ਹਕਾਂ ਮਾਰਦੇ ਤੇ ਬੋਲੀਆਂ ਪਾਉਂਦੇ ਹੋਏ ਦੇਖਿਆ। ਜਿਉਂ-ਜਿਉਂ ਦਿਨ ਬੀਤ ਰਿਹਾ ਸੀ, ਮੇਲੇ ਦੀ ਭੀੜ ਵੱਧਦੀ ਜਾ ਰਹੀ ਸੀ। ਇੱਕ ਪਾਸੇ ਅਸੀਂ ਫੁੱਟਬਾਲ ਦਾ ਮੈਚ ਦੇਖਿਆ, ਇੱਕ ਪਾਸੇ ਦੰਗਲ ਹੋ ਰਿਹਾ ਸੀ, ਇੱਕ ਪਾਸੇ ਕਬੱਡੀ ਦਾ ਮੈਚ ਖੇਡਿਆ ਜਾ ਰਿਹਾ ਸੀ। ਇੰਨੇ ਨੂੰ ਸੂਰਜ ਛਿਪਣ ਲੱਗਾ। ਇੱਕ ਪਾਸੇ ਬੜੀ ਖੱਪ ਜਿਹੀ ਪੈ ਗਈ, ਕਿਉਂਕਿ ਮੇਲੇ ਵਿੱਚ ਦੋ ਟੋਲੀਆਂ ਦੇ ਵਿੱਚ ਲੜਾਈ ਹੋ ਗਈ ਸੀ। ਅਸੀਂ ਛੇਤੀ ਛੇਤੀ ਕੁਝ ਮਿਠਾਈਆਂ ਖਰੀਦ ਕੇ ਪਿੰਡ ਦਾ ਰਸਤਾ ਫੜ ਲਿਆ। ਕਾਫੀ ਹਨੇਰੇ ਹੋਏ ਅਸੀਂ ਘਰ ਪਹੁੰਚੇ। ਤੇ ਇਹ ਸੀਗਾ ਆਪਣੇ ਕੋਲੇ ਜੋ ਅੱਖੀਂ ਡਿੱਠਾ ਮੇਲਾ।
ਇਸ ਤੋਂ ਅੱਗੇ
ਆਪਣੇ ਕੋਲੇ ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਲਈ ਸਕੂਲ ਮੁਖੀ ਨੂੰ ਬਿਨੈ ਪੱਤਰ, ਜਾਂ ਫਿਰ ਤੁਸੀਂ ਕਰ ਸਕਦੇ ਹੋ ਡਾਕ ਪ੍ਰਬੰਧ ਨੂੰ ਸੁਧਾਰਨ ਦੇ ਲਈ ਪੋਸਟ ਮਾਸਟਰ ਨੂੰ ਬਿਨੈ ਪੱਤਰ, ਜੋ ਕਿ ਆਪਣੇ ਕੋਲੇ ਛੇ ਨੰਬਰਾਂ ਦੀ ਹੋਏਗੀ। ਇਹਨਾਂ ਦੇ ਵਿੱਚੋਂ ਆਪਾਂ ਉੱਪਰ ਵਾਲੀ ਕਰਾਂਗੇ, ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਦੇ ਲਈ ਸਕੂਲ ਮੁਖੀ ਨੂੰ ਬਿਨੈ ਪੱਤਰ।
ਤਾਂ ਬੇਟਾ, ਜੋ ਆਪਣੇ ਕੋਲੇ ਐਪਲੀਕੇਸ਼ਨ ਹੈ, ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਲਈ ਸੰਬੰਧੀ ਸਕੂਲ ਮੁਖੀ ਨੂੰ ਬਿਨੈ ਪੱਤਰ, ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਣੇ ਕੋਲੇ ਸੇਵਾ ਵਿਖੇ ਮੁੱਖ ਅਧਿਆਪਕ ਜੀ, ਸਰਕਾਰੀ ਜੋ ਤੁਹਾਡਾ ਸਕੂਲ ਹੈ ਉਹਦਾ ਨਾਮ, ਫਿਰ ਜ਼ਿਲ੍ਹਾ ਜੋ ਤੁਹਾਡਾ ਹੈ। ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਵਿਸ਼ਾ ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਸੰਬੰਧੀ ਸ਼੍ਰੀ ਮਾਨ ਜੀ, ਬੇਨਤੀ ਹੈ ਕਿ ਮੇਰੇ ਪਿਤਾ ਜੀ ਸਰਕਾਰੀ ਨੌਕਰੀ ਕਰਦੇ ਹਨ। ਹੁਣ ਉਹਨਾਂ ਦੀ ਅਚਾਨਕ ਲੁਧਿਆਣਾ ਵਿਖੇ ਬਦਲੀ ਹੋ ਗਈ ਹੈ। ਮੇਰਾ ਸਾਰਾ ਪਰਿਵਾਰ ਉਹਨਾਂ ਦੇ ਨਾਲ ਜਾਣ ਕਰਕੇ ਮੇਰਾ ਜਾਣਾ ਵੀ ਜ਼ਰੂਰੀ ਹੈ। ਇਸ ਕਰਕੇ ਮੇਰਾ ਆਪ ਦੇ ਸਕੂਲ ਵਿੱਚ ਪੜ੍ਹਾਈ ਜਾਰੀ ਰੱਖਣਾ ਮੁਸ਼ਕਿਲ ਹੈ। ਕਿਰਪਾ ਕਰਕੇ ਮੇਰਾ ਸਕੂਲ ਛੱਡਣ ਦਾ ਸਰਟੀਫਿਕੇਟ ਜਾਰੀ ਕੀਤਾ ਜਾਵੇ ਤਾਂ ਜੋ ਮੈਂ ਉਹਨਾਂ ਦੇ ਨਾਲ ਲੁਧਿਆਣੇ ਜਾ ਸ ਜਾ ਕੇ ਆਪਣੀ ਪੜ੍ਹਾਈ ਸ਼ੁਰੂ ਕਰ ਸਕਾਂ। ਮੈਂ ਆਪ ਜੀ ਦਾ ਧੰਨਵਾਦੀ ਹੋਵਾਂਗਾ। ਆਪ ਜੀ ਦਾ ਆਗਿਆਕਾਰੀ, ਜੋ ਕਿ ਤੁਹਾਡਾ ਨਾਮ ਹੈ ਉੱਥੇ ਲਿਖ ਦੇਣਾ, ਜਮਾਤ ਅੱਠਵੀਂ ਤੇ ਰੋਲ ਨੰਬਰ ਆਪਣਾ ਲਿਖ ਦੇਣਾ, ਠੀਕ ਹੈ। ਤੇ ਜੋ ਮਿਤੀ ਹੈ ਤੁਹਾਡੀ ਇੱਥੇ ਜੋ ਪੇਪਰ ਵਾਲੀ ਰਹੇਗੀ ਤੁਹਾਡੀ ਉੱਨੀ ਫਰਵਰੀ ਦੋ ਹਜ਼ਾਰ ਛੱਬੀ।
ਇਸ ਤੋਂ ਅੱਗੇ ਆਪਣੇ ਕੋਲੇ ਹੇਠ ਦਿੱਤੇ ਡੱਬਿਆਂ ਵਿੱਚੋਂ ਚੁਣ ਕੇ ਕੋਈ ਜਿਹੜੇ ਸ਼ਬਦ ਚੁਣਨੇ ਆ, ਛੇ ਸਾਰਥਕ ਸ਼ਬਦ ਤੁਸੀਂ ਲਿਖਣੇ ਆ, ਠੀਕ ਹੈ। ਤੇ ਇਹਦੇ ਵਿੱਚ ਆਪਣੇ ਕੋਲੇ ਜੋ ਡੱਬਾ ਆ, ਇਹਦੇ ਵਿੱਚ ਆਪਾਂ ਦੇਖ ਲੈਂਦੇ ਆ ਕਿਹੜੇ ਕਿਹੜੇ ਬਣਦੇ ਆ। ਸਭ ਤੋਂ ਪਹਿਲਾਂ ਤਾਂ ਆਪਣੇ ਕੋਲੇ ਆ ਅਧਿਆਪਕ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਵਾਲਾ, ਆਪਾਂ ਇਹਨੂੰ ਇਸ ਤਰ੍ਹਾਂ ਹਾਈਲਾਈਟ ਕਰ ਦਿੰਨੇ ਆ, ਅਧਿਆਪਕ। ਇਸ ਤੋਂ ਅੱਗੇ ਆਪਣੇ ਕੋਲੇ ਕਾਲਾ, ਇਸ ਤੋਂ ਅੱਗੇ ਆਪਣੇ ਕੋਲੇ ਕਬੂਤਰ, ਇਸ ਤੋਂ ਅੱਗੇ ਆਪਣੇ ਕੋਲੇ ਠੱਗ, ਇਸ ਤੋਂ ਅੱਗੇ ਆਪਣੇ ਕੋਲੇ ਮਗਨ, ਇਸ ਤੋਂ ਅੱਗੇ ਆਪਣੇ ਕੋਲੇ ਤਾਰ, ਇਸ ਤੋਂ ਅੱਗੇ ਆਪਣੇ ਕੋਲੇ ਹੋਰ ਵੀ ਹੋਣਗੇ। ਵੈਸੇ ਆਪਣੇ ਕੋਲ ਛੇ ਹੋ ਗਏ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਤਾਂ ਆਪਾਂ ਟੋਟਲ ਛੇ ਲੱਭ ਲਏ ਆ, ਤੇ ਜੇਕਰ ਕੋਈ ਹੋਰ ਵੀ ਹੋਇਆ ਤੇ ਤੁਸੀਂ ਲੱਭ ਸਕਦੇ ਹੋ। ਬਾਕੀ ਆਪਣੇ ਕੋਲ ਛੇ ਜਿਹੜੇ ਆ ਇਹਦੇ ਵਿੱਚ ਲੱਭ ਗਏ ਨੇ, ਤੇ ਇੱਕ ਆਪਣੇ ਕੋਲ ਹੋਰ ਹੈ ਦਸ। ਇਹ ਆਪਣੇ ਕੋਲ ਹੁਣ ਟੋਟਲ ਹੋ ਚੁੱਕੇ ਨੇ ਸੱਤ। ਇਸ ਤੋਂ ਅੱਗੇ ਆਪਣੇ ਕੋਲੇ ਪੜਨਾਂਵ ਜਾਂ ਕਿਰਿਆ ਦੀ ਪਰਿਭਾਸ਼ਾ, ਤੇ ਇਹਦੇ ਵਿੱਚੋਂ ਆਪਾਂ ਪੜਨਾਂਵ ਜੋ ਹੈ ਉਸ ਦੀ ਪਰਿਭਾਸ਼ਾ ਦੇਖਦੇ ਹਾਂ, ਜੋ ਕਿ ਤੁਹਾਡੀ ਤਿੰਨਾਂ ਨੰਬਰਾਂ ਦੀ ਹੋਏਗੀ। ਆਪਾਂ ਨੂੰ ਪੜਨਾਂਵ ਕਿਹਾ ਸੀਗਾ, ਤੇ ਪੜਨਾਂਵ ਕਿਸ ਨੂੰ ਕਹਿੰਦੇ ਹਨ? ਤੇ ਜਿਹੜਾ ਸ਼ਬਦ ਨਾਂ ਦੀ ਥਾਂ ਤੇ ਵਰਤਿਆ ਜਾਵੇ ਉਸ ਨੂੰ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਮੈਂ, ਅਸੀਂ, ਤੁਸੀਂ, ਉਹ। ਤੇ ਪੜਨਾਂਵ ਆਪਣੇ ਕੋਲੇ ਛੇ ਪ੍ਰਕਾਰ ਦੇ ਹੁੰਦੇ ਹਨ, ਤੇ ਤੁਸੀਂ ਦੇਖ ਸਕਦੇ ਹੋ ਆਪਣੇ ਕੋਲੇ ਪੁਰਖਵਾਚਕ ਪੜਨਾਂਵ, ਨਿਜਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ, ਅਨਿਸ਼ਚੈਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ ਤੇ ਪ੍ਰਸ਼ਨਵਾਚਕ ਪੜਨਾਂਵ। ਇਹ ਆਪਣੇ ਕੋਲੇ ਜੋ ਪੜਨਾਂਵ ਹੈ ਛੇ ਪ੍ਰਕਾਰ ਦੇ ਹੁੰਦੇ ਹਨ, ਜਿਨ੍ਹਾਂ ਦੇ ਆਪਣੇ ਕੋਲ ਟਾਈਪਸ ਜਿਹੜੇ ਤੁਹਾਨੂੰ ਇਹਦੇ ਵਿੱਚ ਦੱਸ ਵੀ ਦਿੱਤੇ ਹੋਏ ਹਨ। ਇਸ ਦੇ ਨਾਲ ਆਪਣੇ ਕੋਲੇ ਜੋ ਅੱਠਵੀਂ ਕਲਾਸ ਦੇ ਲਈ ਪੰਜਾਬੀ ਵਿਸ਼ੇ ਦਾ ਪੇਪਰ ਹੈ, ਜੋ ਤੁਹਾਡਾ ਉੱਨੀ ਫਰਵਰੀ ਨੂੰ ਹੋਣ ਜਾ ਰਿਹਾ ਹੈ ਬੇਟਾ ਦੋ ਹਜ਼ਾਰ ਛੱਬੀ ਦਾ, ਉਹ ਆਪਾਂ ਕੰਪਲੀਟ ਕਰ ਲਿਆ ਹੈ। ਜੇਕਰ ਤੁਸੀਂ ਚੈਨਲ ਦੇ ਉੱਤੇ ਨਵੇਂ ਸੀ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਤੇ ਜ਼ਰੂਰ ਪ੍ਰੈਸ ਕਰ ਦੇਣਾ ਤੇ ਆਲ ਦਾ ਨੋਟੀਫਿਕੇਸ਼ਨ ਤੇ ਵੀ ਜ਼ਰੂਰ ਟੈਪ ਕਰ ਦੇਣਾ। ਇੱਕ ਆਪਣਾ telegram channel ਵੀ ਹੈ ਬੇਟਾ, ਜਿਸ ਦਾ ਲਿੰਕ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਮਿਲ ਜੂਗਾ, ਉੱਥੇ ਜਾ ਕੇ ਜ਼ਰੂਰ ਜੁਆਇਨ ਕਰ ਲਿਓ।